ਅੱਜ ਲੁਧਿਆਣਾ ਦੇ ਸਮਰਾਲਾ ਚੌਂਕ ਵਿਖੇ ਪੰਜਾਬ ਪੁਲਿਸ ਦੇ ਇੱਕ ਮੁਲਾਜ਼ਮ ਵੱਲੋਂ ਕੀਤੀ ਗਈ ਇੱਕ ਸ਼ਰਮਨਾਕ ਕਰਤੂਤ ਜੋ ਹੈ ਸਾਹਮਣੇ ਆਈ ਹੈ। ਇੱਕ ਤਰਫ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਨਗਰ ਕੀਰਤਨ ਲਈ ਸੰਗਤਾਂ ਵੱਲੋਂ ਜੋ ਮਾਰਗ ਨੇ ਉਹਨਾਂ ਦੀ ਸਾਫ਼ ਸਫਾਈ ਕੀਤੀ ਜਾ ਰਹੀ ਹੈ, ਦੂਸਰੀ ਤਰਫ ਪੰਜਾਬ ਪੁਲਿਸ ਦੇ ਇਸ ਮੁਲਾਜ਼ਮ ਵੱਲੋਂ ਸਮਰਾਲਾ ਚੌਂਕ ਦੇ ਵਿੱਚ ਆਵਾਜਾਈ ਨੂੰ ਵੀ ਅਣਦੇਖਿਆ ਕਰਕੇ ਸ਼ਰਾਬ ਦੇ ਨਸ਼ੇ ਵਿੱਚ ਟੱਲੀ ਹੋ ਕੇ ਬਾਥਰੂਮ ਜੋ ਕੀਤਾ ਜਾ ਰਿਹਾ। ਤੁਸੀਂ ਵੇਖ ਸਕਦੇ ਹੋ ਤਸਵੀਰਾਂ ਵਿੱਚ, ਜਦੋਂ ਇੱਕ ਪੱਤਰਕਾਰ ਵੱਲੋਂ ਇਸ ਸੰਬੰਧੀ ਉਸ ਪੁਲਿਸ ਮੁਲਾਜ਼ਮ ਦੇ ਨਾਲ ਇਸ ਬਾਰੇ ਗੱਲਬਾਤ ਕੀਤੀ ਔਰ ਉਸ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਤਾਂ ਉਸ ਮੁਲਾਜ਼ਮ ਵੱਲੋਂ ਪੱਤਰਕਾਰ ਦੇ ਥੱਪੜ ਜੜਿਆ ਗਿਆ। ਕੀ ਹੈ ਪੂਰਾ ਮਾਮਲਾ, ਆਓ ਵੇਖਦੇ ਹਾਂ ਪੰਜਾਬ ਖਬਰ ਚੌਵੀ ਦੀ ਇਹ ਵਿਸ਼ੇਸ਼ ਰਿਪੋਰਟ।
ਭਾਜੀ, ਕੀ ਨਾਮ ਆ ਤੁਹਾਡਾ?
ਹਾਂਜੀ,
ਕੀ ਨਾਮ ਆ ਤੁਹਾਡਾ?
ਮੇਰੇ ਨਾਲ ਕੁਛ ਨਹੀਂ।
ਹੈਂ? ਉਹ ਫੜੀ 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 ਮਿਲਣ, ਫੜ ਇਹਨੂੰ, ਫੜ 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 ਲੈ ਫੜ ਲੈ ਫੜ ਲੈ ਫੜ ਲੈ ਇਹਨੂੰ, ਫੜ ਲੈ। ਅਰੇ ਫੋਨ ਕਿਵੇਂ ਮਾਰਿਆ?
ਉਹਦੇ ਫੋਨ ਤੋਂ ਮਾਰਿਆ।
ਫੋਨ ਕਿਵੇਂ ਮਾਰਿਆ ਤੂੰ? ਫੋਨ ਕਿਵੇਂ ਮਾਰਿਆ?
ਮੇਰੀ ਗੱਡੀ 'ਚ ਮਾਰਿਆ ਤੂੰ।
ਦੀਆਂ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ ਕਿ ਪੁਲਿਸ ਮੁਲਾਜ਼ਮ ਨੇ ਜਿਹੜੀ ਆ ਦਾਰੂ ਕਾਫੀ ਪੀਤੀ ਹੋਈ ਆ।
ਬੱਲੇ ਕਰ, ਇੱਥੇ ਕਰ, ਇੱਥੇ ਕਰ। ਦਾ- ਦਾਰੂ ਪੀਤੀ ਹੋਈ ਆ ਤੂੰ ਤਾਂ ਧੱਕਾ ਮਾਰਿਆ ਇਹਨੂੰ।
ਇਹ ਫੋਨ ਜਿਹੜਾ ਆ ਪੱਤਰਕਾਰ ਦਾ ਫੋਨ ਵੀ ਸੁੱਟਿਆ ਹੱਥ ਮਾਰ ਕੇ।
ਤੂੰ ਰੋਡ ਦੇ ਉੱਤੇ ਖੜ ਕੇ ਦਾਰੂ ਪੀਣਾ?
ਦਾਰੂ ਕਿਹੜੀ ਆ?
ਦਾਰੂ ਨਹੀਂ ਪੀਤੀ ਹੋਈ? ਬੁਲਾਇਆ ਨਾ ਅਫਸਰ ਨੂੰ।
ਇਹਦਾ ਬਿੱਲਾਂ ਦਿਖਾਓ, ਬਿੱਲਾਂ ਦਿਖਾਓ, ਕਿਹੜੇ ਫੋਨ।
ਆ ਛੱਡ ਦੇ। ਦਾਰੂ ਬਾਥਰੂਮ ਕਰਦੇ ਰੋਡ ਉੱਤੇ ਖੜ ਕੇ।
ਕਿਹੜੇ ਥਾਣੇ ਤੋਂ ਸਰ ਤੁਸੀਂ?
ਉਹ ਤੂੰ ਹੈ ਕੀ ਆ?
ਕਿਹੜਾ ਮੁਲਾਜ਼ਮ? ਕਿਹੜਾ ਦਾ?
ਉਹ ਬਾਈ ਜੀ, ਕਿਹੜੇ ਥਾਣੇ ਤੋਂ, ਦੱਸ ਤਾਂ ਦਿਓ ਮੈਨੂੰ।
ਕਿਹੜਾ ਕਿਹੜਾ ਥਾਣਾ? ਥਾਣਾ ਕਿਹੜਾ ਪੈਂਦਾ? ਥਾਣਾ ਕਿਹੜਾ ਪੈਂਦਾ? ਥਾਣਾ ਕਿਹੜਾ ਪੈਂਦਾ? ਥਾਣਾ ਕਿਹੜਾ ਪੈਂਦਾ?
ਕਿਹੜੇ ਥਾਣੇ ਤੋਂ ਤੁਸੀਂ?
ਕਿਹੜੀ ਤੁਸੀਂ ਕੀ ਹੋ?
ਮੈਂ ਪੱਤਰਕਾਰ ਹਾਂ।
ਪੱਤਰ ਕਿਹੜੀ?
ਕਰੋ ਭਾਜੀ, ਕਰੋ ਫੇਰ ਕਰੋ। ਥੱਪੜ ਮਾਰਦਾ ਭਾਜੀ, ਥੱਪੜ ਮਾਰਿਆ ਨੇ। ਦਸ ਥੱਪੜ ਕਾ ਮਾਰਿਆ ਮੇਰੇ?
ਇਹ ਪੁਲਿਸ ਮੁਲਾਜ਼ਮ।
ਥੱਪੜ ਕਾਹਤੇ?
ਉਹ ਥੱਪੜ ਤੇ ਕੋਈ ਹੈ ਕੀ ਆ?
ਤੂੰ ਥੱਪੜ ਕਾਹਤੇ ਮਾਰਿਆ?
ਚੀਜ਼ ਕੀ ਆ?
ਤੂੰ ਥੱਪੜ ਕਾਹਤੇ ਮਾਰਿਆ ਮੇਰੇ?
ਉਹ ਚੀਜ਼ ਕੀ ਆ?
ਤੂੰ ਥੱਪੜ ਕਾਹਤੇ ਮਾਰਿਆ ਮੇਰੇ? ਥੱਪੜ ਕਾਹਤੇ ਮਾਰਿਆ ਮੇਰੇ?
ਉਹ ਚੀਜ਼ ਕੀ ਆ?
ਤੈਨੂੰ ਮੈਂ ਕਹਿਣਾ ਅੰਕਲ ਬਾਥਰੂਮ ਨਹੀਂ ਕਰ ਰਿਹਾ ਸੀ, ਤੂੰ ਚੰਗਾ ਲੱਗਦਾ?
ਉਹ ਮੈਂ ਚੰਗਾ ਕ- ਕ-
ਹੈਂ? ਇਹ ਰੋਡ ਦੇ ਉੱਤੇ ਬਾਥਰੂਮ ਕਰਦਾ ਪਿਆ ਸੀਗਾ।
ਤੁਹਾਡੀ ਡਰਿੰਕ ਕੀਤੀ ਹੋਈ ਆ ਜੀ?
ਮੈਂ
ਤੁਹਾਡੀ ਦਾਰੂ ਪੀਤੀ ਹੋਈ ਆ?
ਇਹ ਦਾਰੂ ਫੁੱਲ ਪੀਤੀ ਹੋਈ
ਬਾਥਰੂਮ ਕਰਨ ਗਿਆ ਜੋ
ਕਿਹੜੇ ਥਾਣੇ ਤੋਂ ਜੀ ਤੁਸੀਂ, ਕਿਹੜੇ ਥਾਣੇ ਤੋਂ ਦੱਸੋ?
ਆ, ਫੁੱਲ ਬੜਾ ਫੁੱਲ।
ਤੇ
ਆ ਦੇਖੋ ਭਾਜੀ, ਬਾਥਰੂਮ ਵਿੱਚ ਨਿਕਲੇ, ਰੋਡ ਦੇ ਉੱਤੇ ਬਾਥਰੂਮ ਕਰਦਾ ਪਿਆ ਸੀਗਾ।
ਆਹ ਦੇਖੋ ਜੀ, ਅਜੇ ਲਿਫਟ ਵੀ ਖੁੱਲੀ ਆ। ਤੁਹਾਨੂੰ ਤਸਵੀਰਾਂ ਦਿਖਾ ਰਹੇ ਆ ਇਹ।
ਤੇ ਮੈਂ ਆਪਣੀ
ਤੁਹਾਡਾ ਲਾਈਵ ਚੱਲਦਾ ਪਿਆ।
ਆ ਲੈ- ਨਹੀਂ, ਲਾਈਵ ਚਲਾ ਦੇ, ਚਲਾ ਲੈ ਲਾਈਵ, ਚਲਾ ਚਲਾ ਲੈ ਲਾਈਵ ਚਲਾ। ਕਰੋ ਯਾਰ ਭਾਜੀ, ਕਰੋ, ਦਿਖਾਓ ਭਾਜੀ। ਰੋਡ ਦੇ ਉੱਤੇ ਅੱਜ ਗੁਰਪੁਰਬ ਦਾ ਪ੍ਰੋਗਰਾਮ ਨਾ ਮੂੰਹ ਰੋਡ ਤੇ ਮੂੰਹ ਪਿਆ ਸੀਗਾ।
ਮੈਂ ਆਪਣੇ
ਇਹ ਥੱਪੜ ਮਾਰਿਆ ਨੇ ਸਾਡੇ ਪੱਤਰਕਾਰਾਂ ਨੇ। ਤੈਨੂੰ ਰੋਕ ਜਾ, ਤੈਨੂੰ ਦੱਸਦਾ ਮੈਂ। ਨਾਮ ਪਤਾ ਕਰੋ ਇਹਦਾ।
ਆ ਲੋ ਜੀ।
ਮਨਦੀਪ, ਇੱਕ ਮਿੰਟ ਦੁਬਾਰਾ ਦਿਖਾਇਓ, ਖੜ ਜਾਓ ਇੱਕ ਮਿੰਟ।
ਮਨਦੀਪ ਸਿੰਘ, ਮਨਦੀਪ ਸਿੰਘ, ਮਨਦੀਪ ਸਿੰਘ ਆ ਨਾਮ ਇਹਦਾ।
ਕੀ ਗੱਲ ਕੀ ਗੱਲ ਹੋਈ ਸੀ?
ਭਾਜੀ, ਅਹ ਅੱਜ ਨਾ ਅਹ ਨਗਰ ਕੀਰਤਨ ਆਉਣਾ ਸੀਗਾ, ਸਾਰੇ ਅਸੀਂ ਖੜੇ ਹੋਏ ਸੀਗੇ, ਤਿਆਰੀ ਦੇ ਵਿੱਚ ਸੀਗੇ। ਇਹ ਮੁਲਾਜ਼ਮ ਸਾਹਿਬ ਆਏ ਨੇ, ਇੱਕ ਫੋਟੋ ਦੇ ਥੱਲੇ ਅਹ ਸਾਢੇ ਤਿੰਨ ਸੌ ਸਾਲਾਂ ਦੀ, ਆਪਾਂ ਤੁਹਾਨੂੰ ਪਤਾ ਨਗਰ ਕੀਰਤਨ ਲੰਘਦਾ ਪਿਆ ਵਾ। ਇਹ ਮੁਲਾਜ਼ਮ ਸਾਹਿਬ ਥੱਲੇ ਉਤਰੇ, ਉਤਰੇ ਥੱਲੇ ਫੋਟੋ ਥੱਲੇ ਬਾਥਰੂਮ ਕਰਨ ਲੱਗ ਗਏ। ਮੈਂ ਇਹਨਾਂ ਨੂੰ ਕਿਹਾ ਜੀ, ਮੈਂ ਕਿਹਾ ਐਡੀ ਵੱਡੀ ਫੋਟੋ ਵੀ ਲੱਗੀ ਹੋਈ ਆ, ਇੱਕ ਕਰਮਚਾਰੀ ਸਵੇਰ ਤੇ ਲੱਗੇ ਹੋਏ ਆ ਸਫਾਈਆਂ ਕਰਨ ਤੇ, ਤੁਸੀਂ ਰੋਡ ਦੇ ਉੱਤੇ ਹੀ ਰੋਡ ਦੇ ਉੱਤੇ ਹੀ ਬਾਥਰੂਮ ਕਰਨ ਲੱਗੇ ਹੋਏ ਆ, ਇੰਨੀ ਪਬਲਿਕ ਵੀ ਲੰਘਦੀ ਪਈ ਆ। ਮੈਂ ਇਹਨਾਂ ਨੂੰ ਮਾੜਾ ਜਿਹਾ ਇਹ ਗੱਲ ਕੀਤੀ ਹੈ ਜੀ, ਮੈਂ ਕਿਹਾ ਜੀ ਤੁਸੀਂ ਜਾ ਕਰ ਰਹੇ ਹੋ। ਇਹਨਾਂ ਨੇ ਕੁਛ ਨਹੀਂ ਕੀਤਾ ਜੀ, ਲਿਆਂਦੇ ਆਂਦੇ ਸਾਰੀ ਮੇਰੇ ਥੱਪੜ ਮਾਰਿਆ।
ਤੁਹਾਡੇ ਮਾਰਿਆ?
ਮੇਰੇ ਥੱਪੜ ਮਾਰਿਆ, ਕਹਿੰਦਾ ਤੂੰ ਕੌਣ ਆ? ਮੈਂ ਵੱਡਾ ਅਫਸਰ ਆ ਕਹਿੰਦਾ ਮੌਕੇ ਦਾ। ਮੈਂ ਕਿੱਥੇ? ਕਹਿੰਦਾ ਚੰਡੀਗੜ੍ਹ ਮੋਹਾਲੀ ਦਾ ਮੈਂ ਅਫਸਰ ਆ। ਠੀਕ ਹੈ ਜੀ। ਉਸ ਤੋਂ ਬਾਅਦ ਇਹਨਾਂ ਇਹਨਾਂ ਨੂੰ ਮੈਂ ਫੜਿਆ ਵਾ, ਮੈਂ ਫੜ ਕੇ ਮੁਲਾਜ਼ਮਾਂ ਨੂੰ ਇੱਥੇ ਲਿਆਂਦਾ ਵਾ। ਮੁਲਾਜ਼ਮ ਨੇ ਜੋ ਸਾਡੇ ਜੋ ਸਾਡੇ ਚੌਂਕ ਦੇ ਮੁਲਾਜ਼ਮ ਖੜੇ ਹੁੰਦੇ ਨੇ, ਉਹਨਾਂ ਨੇ ਆ ਕੇ ਕਹਿੰਦੇ ਬੁਲਾਇਆ। ਹੁਣ ਸੱਤ ਨੰਬਰ ਥਾਣੇ 'ਚ ਲੈ ਗਿਆ ਜੀ, ਜਿਹੜੀ ਬਣਦੀ ਕਾਰਵਾਈ ਹੋਊਗੀ ਉਹ ਕਰ
ਉਹ ਡਰਿੰਕ ਵਗੈਰਾ ਵੀ ਕੀਤੀ ਕਹਿੰਦੇ ਉਹਦੀ?
ਹਾਂਜੀ।
ਕੋਈ ਡਰਿੰਕ ਵਗੈਰਾ ਵੀ ਕੀਤੀ ਹੋਈ ਉਹਦੀ ਕੋਈ?
ਬਹੁਤ ਜ਼ਿਆਦਾ ਡਰਿੰਕ ਕੀਤੀ ਹੋਈ ਹੈ, ਫੁੱਲ ਬੜਾ ਫੁੱਲ ਡਰਿੰਕ ਕੀਤੀ ਹੋਈ ਹੈ। ਉਹਨੂੰ ਆਪਣੇ ਆਪ ਨੂੰ ਪਤਾ ਨਹੀਂ, ਉਹਨੂੰ ਆਪਣਾ ਨਾਮ ਨਹੀਂ ਪਤਾ ਜੀ।
ਇਹ ਨਗਰ ਕੀਰਤਨ ਤੇ ਡਿਊਟੀ ਲੱਗੀ ਹੈ ਤੇ ਦਾਰੂ ਪੀ ਕੇ ਖੜੇ।
ਨਹੀਂ ਨਹੀਂ, ਇਹ ਇਹ ਕਹਿੰਦਾ ਮੈਂ ਨਗਰ ਕੀਰਤਨ ਤੇ ਨਹੀਂ ਆਇਆ, ਇਹਨਾਂ ਦੀ ਮੋਹਾਲੀ ਡਿਊਟੀ ਆ।
ਅੱਛਾ ਜੀ।
ਮੋਹਾਲੀ ਤੋਂ ਉੱਤਰ ਕੇ ਫੁੱਲ ਬਟਾ ਫੁੱਲ ਰੋਡ ਦੇ ਉੱਤੇ ਹੀ ਬਾਥਰੂਮ ਕਰਨ ਲੱਗੇ, ਸ਼ਰੇਆਮ ਬਾਥਰੂਮ ਕਰਨ ਲੱਗੇ।
ਨਹੀਂ ਨਹੀਂ, ਇਹ ਫਿਰ
ਕਿਤੇ ਇਹ ਕਿਤੇ ਬੱਸ ਤੋਂ ਇਹ ਕਿਤੇ ਬੱਸ ਤੋਂ ਉਤਰਿਆ ਜਾਂ ਕਿੱਥੋਂ ਆਇਆ ਵਾ ਇਹ?
ਉਹ ਵੀਡੀਓ ਵੀ ਸਾਡੇ ਕੋਲ ਹੈਗੀ ਆ। ਨਹੀਂ, ਇਹ ਨਹੀਂ ਮੈਨੂੰ ਪਤਾ ਹੈਗਾ ਬੱਸ ਤੋਂ ਉਤਰਿਆ ਕਿੱਥੋਂ ਉਤਰਿਆ, ਪਰ ਇਹ ਉਤਰੇ ਸਾ- ਕੋਈ ਇਹ ਬਾਥਰੂਮ ਰੋਡ ਦੇ ਉੱਤੇ ਖੜ ਕੇ ਹੀ ਬਾਥਰੂਮ ਕਰਨ ਲੱਗਾ ਸੀ, ਸ਼ਰੇਆਮ ਰੋਡ ਤੇ ਖੜ ਕੇ ਬਾਥਰੂਮ ਕਰਨ ਲੱਗਾ।
ਜੇ ਜੇ ਮੁਲਾਜ਼ਮਾਂ ਦੇ ਮੁਲਾਜ਼ਮਾਂ ਦੇ ਹਾਲ ਆ ਤੇ ਬਾਕੀ ਦੁਨੀਆ ਕੀ ਕਰੂਗੀ ਫਿਰ?
ਵੀਡੀਓ ਹੈਗੀ ਆਪਣੇ ਕੋਲ। ਬਸ ਇਹ ਤਾਂ ਅਸੀਂ ਇਹੀ ਗੱਲ ਤੇ ਮੈਂ ਕਿਹਾ ਜੀ, ਮੈਂ ਕਿਹਾ ਤੁਸੀਂ ਰੋਡ ਦੇ ਉੱਤੇ ਇੰਨੀ ਪਬਲਿਕ ਲੰਘਦੀ ਆ, ਲੇਡੀਜ਼ ਲੰਘਦੀਆਂ ਨੇ, ਕਿ ਇੱਥੇ ਮਿੰਟ ਬਾਅਦ ਸਟਾਪ ਹੁੰਦਾ ਵਾ, ਕਿ ਤੁਸੀਂ ਸ਼ਰੇਆਮ ਤੇ ਕਰਦੇ ਪਿਆ। ਉਹੀ ਗੱਲ ਪਿੱਛੇ ਥੱਪੜ ਮਾਰਿਆ ਜੀ ਬਸ।
ਹੁਣ ਕਿਹੜੇ ਥਾਣੇ ਲੈ ਕੇ ਗਏ ਉਹਨਾਂ ਨੂੰ?
ਸੱਤ ਨੰਬਰ ਥਾਣੇ 'ਚ ਗਏ ਆ ਜੀ।
ਠੀਕ।
ਮੈਨੂੰ ਇਹਦੇ ਬਾਰੇ ਪੂਰੀ ਨੌਲੇਜ ਨਹੀਂ ਹੈ। ਹਾਂ, ਇਹ ਦਾਰੂ ਪੀਤੀ ਹੋਈ।
ਤਾਰ ਸਿੰਘ ਜੀ, ਤੁਸੀਂ ਵੀ ਬਹੁਤ ਵਧੀਆ ਡਿਊਟੀ ਅਫਸਰ ਹੋ ਜਿਹੜੇ ਕਿ ਸਮਰਾਲਾ ਚੌਂਕ ਨੂੰ ਪੂਰੀ ਟ੍ਰੈਫਿਕ ਕੰਟਰੋਲ, ਲੇਕਿਨ ਇਹ ਮੋਹਾਲੀ ਤੋਂ ਆਏ ਨੇ ਜਿਸ ਤਰ੍ਹਾਂ ਦੱਸ ਰਹੇ ਨੇ, ਲੇਕਿਨ ਇਹ ਪੱਤਰਕਾਰ ਨੇ ਅਗਰ ਉਹਨਾਂ ਨੂੰ ਸਹੀ ਰਾਈਟ ਕਹਿ ਤਾ ਕਿ ਤੁਸੀਂ ਇੱਥੇ ਬਾਥਰੂਮ ਨਾ ਕਰੋ, ਲੇਕਿਨ ਇਹ ਇਹਨਾਂ ਨੇ ਹੱਥ ਚੱਕਿਆ।
ਇਹ ਗਲਤ ਆ ਜੀ, ਇਹ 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 ਇਹ- ਇਹ ਰੋਂਗ ਆ ਜੀ। ਜੇ ਇਹਨੇ ਹੱਥ ਚੱਕਿਆ ਤੇ ਬਿਲਕੁਲ ਰੋਂਗ ਆ।
ਕੀ ਲੱਗਦਾ ਹੁਣ ਇਹਨਾਂ ਤੇ ਕੀ ਐਕਸ਼ਨ ਲਿੱਤਾ ਜਾਊਗਾ, ਕਿੱਥੋਂ ਛੱਡਣ ਜਾ ਰਹੇ ਹੋ?
ਇਹ ਮਹਿਕਮਾ ਆਪਣੀ ਕਾਰਵਾਈ ਕਰੂਗਾ, ਮੁਲਾਜ਼ਾ ਕਰਾਊਗਾ। ਮੁਲਾਜ਼ਾ ਕਰਾਉਣ ਤੋਂ ਬਾਅਦ ਉਹ ਉਹਨਾਂ ਦੇ ਬਿਆਨਾਂ ਤੇ ਕਾਰਵਾਈ ਹੋਣੀ।
ਇਹਨਾਂ ਨੂੰ ਹੁਣ ਕਿੱਥੇ ਲੈ ਕੇ ਜਾ ਰਹੇ ਹੋ ਸਰ ਤੁਸੀਂ?
ਡਿਵੀਜ਼ਨ ਨੰਬਰ ਸੱਤ ਹੀ ਜਾਣਾ ਜੀ।